ਅਮਰੀਕਾ ਭਾਰਤ ਨਾਲ ਹੱਥ ਮਿਲਾਉਂਦਾ ਜਾਂ ਨਹੀਂ ਮਿਲਾਉਂਦਾ, ਅਮਰੀਕਾ ਭਾਰਤ ਨੂੰ ਬੰਦਾ ਬਣਾ ਕੇ ਆਪਣੇ ਗੋਡਿਆਂ ਥੱਲੇ ਲੈਂਦਾ ਜਾਂ ਨਹੀਂ ਲੈਂਦਾ, ਭਾਰਤ ਦਾ ਅਮਰੀਕਾ ਦੇ ਪ੍ਰਤੀ ਦ੍ਰਿਸ਼ਟੀਕੋਣ ਕੀ ਹੈ ਜਾਂ ਕੀ ਨਹੀਂ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਜਦੋਜਹਿਦ ਨੂੰ ਦਬਾਉਣ ਲਈ, ਖਾਲਿਸਤਾਨ ਦੀ ਲਹਿਰ ਨੂੰ ਦਬਾਉਣ ਲਈ ਭਾਰਤ ਅਮਰੀਕਾ ਨਾਲ ਕੋਈ ਵੱਡਾ ਸਮਝੌਤਾ ਕਰ ਲੈਂਦਾ, ਪਰ ਸਿੱਖ ਦ੍ਰਿਸ਼ਟੀਕੋਣ, Sikh Perspective ਕਦੇ ਵੀ ਚੇਂਜ ਨਹੀਂ ਹੋਏਗਾ। ਜੰਗ ਜਾਰੀ ਹੈ, ਜੰਗ ਜਾਰੀ ਰਹੇਗੀ, ਸੰਘਰਸ਼ ਜਾਰੀ ਹੈ ਤੇ ਜਾਰੀ ਰਹੇਗਾ। ਇਹ Sikh Perspective ਹੈ, ਇਹ ਕਦੇ ਬਦਲ ਨਹੀਂ ਸਕਦਾ, ਕਦੇ ਟੁੱਟ ਨਹੀਂ ਸਕਦਾ। ਹਾਂ, ਠੀਕ ਹੈ, ਸਾਡੇ 'ਚ ਪੱਗਾਂ ਵਾਲੇ ਬੰਦੇ ਜਾਂ ਕਈ ਹੋਰ ਇਸ ਤਰੀਕੇ ਦੇ ਬੰਦੇ ਸਾਡੇ 'ਚ ਸ਼ਾਮਲ ਹੋ ਜਾਂਦੇ ਨੇ ਤੇ ਉਹ ਸਟੇਟ ਦੀ ਕਾਰਗੁਜ਼ਾਰੀ ਹੈ, ਸਟੇਟ ਦੀਆਂ ਕਾਰਵਾਈਆਂ ਨੇ। ਸਟੇਟ ਨੇ ਹਮੇਸ਼ਾ ਕਰਨਾ ਹੁੰਦਾ, ਕੋਈ ਵੀ ਹੋਵੇ, ਭਾਵੇਂ ਮੁਗਲਾਂ ਦੀ ਹੋਵੇ, ਗੋਰਿਆਂ ਦੀ ਸੀ ਜਾਂ ਹੁਣ ਹਿੰਦੂਆਂ ਦੀ ਹੈ, ਉਹ ਸਟੇਟ ਨੇ ਆਪਣੀਆਂ ਕਾਰਵਾਈਆਂ ਕਰਨੀਆਂ ਹੀ ਕਰਨੀਆਂ ਨੇ।